ਨੇ ਸੌ ਸਾਲ ਬੱਕਰੀ ਚਾਰ ਕੇ ਹੁਣ ਜੋਗ ਲਿਆ, ਬੁੜੇ ਹੋਏ ਨੇ, ਬੁੜੇ ਹੋਏ ਦੇ ਮੇਰੇ ਹੱਡ ਵਿਕ ਰਹੇ ਨੇ। ਮੈਂ ਮੇਰੇ ਮੁੰਡਿਆਂ ਨੂੰ ਵੀ ਕਹਿਣਾ ਮੇਰੇ ਹੱਡ ਵਿਕ ਰਹੇ ਨੇ।
ਗੱਲ ਠੀਕ ਹੈ।
ਮੇਰੀ ਤੁਸੀਂ ਕਮਾਈ ਖਾਂਦੇ ਹੋ, ਤੁਸੀਂ ਮੇਰੀ ਦੇਣ ਨਹੀਂ ਦੇ ਸਕਦੇ।
ਮਾਂ ਪਿਓ ਦਾ ਦੇਣ ਕੋਈ ਬੰਦਾ ਨਹੀਂ ਦੇ ਸਕਦਾ ਹੈਗਾ,
ਮੈਂ ਜੋ ਕੁਝ ਬਣਾਤਾ ਤੁਸੀਂ ਬਣਾ ਨਹੀਂ ਸਕਦੇ।
ਨਹੀਂ ਬਣ ਸਕਦਾ, ਇਹ ਵੀ ਗੱਲ ਹੈਗੀ ਹੈ।
ਘਰ ਵਾਲੀ ਮਰ ਗਈ, ਮੁੰਡੇ ਜਵਾਕ ਮੈਨੇ ਪਾਲ ਤੇ
ਗੱਲ ਠੀਕ ਹੈ। ਘਰ ਬਣ ਤਾਂ
ਹੈ। ਜਨਾਨੀ ਦਾ ਬੰਦਾ ਮਰ ਜੇ, ਜਨਾਨੀ ਬੱਚੇ ਸਰਦਾਰ ਪਾਲ ਦਿੰਦੀ ਹੈ। ਬੰਦੇ ਦੀ ਜਨਾਨੀ ਮਰ ਜੇ, ਬੰਦਾ ਬੱਚੇ ਨਹੀਂ ਪਾਲ ਸਕਦਾ।
ਹਰੇਕ ਨਹੀਂ ਪਾਲਦਾ।
ਮੈਂ ਤਾਂ ਕੰਜਰੀ ਪੇਸ਼ਾ ਕਰਿਆ, ਜੇ ਡਾਂਸ ਨਚਾਰ ਕਰਿਆ, ਕੁਛ ਵੀ ਕਰਿਆ, ਮੈਂ ਚੋਰੀ ਨਹੀਂ ਕਰੀ, ਠੱਗੀ ਨਹੀਂ ਮਾਰੀ ਕਿਸੇ ਦੇ ਨਾਲ।
ਹਾਂ, ਠੀਕ ਹੈ ਗੱਲ। ਬੱਚੇ ਪਾਲ ਲਏ।
ਮੈਂ ਮੇਰਾ ਲੋਕਾਂ ਦਾ ਦਿਲ ਜਿੱਤ ਕੇ, ਮੇਰਾ ਮਨੋਰੰਜਨ ਕਰਕੇ, ਭੰਗੜੇ ਪਾ ਕੇ, ਵੀਡੀਓ ਬਣਾ ਕੇ ਲੋਕਾਂ ਦੇ ਦਿਲ ਜਿੱਤੇ ਨੇ। ਮੈਨੇ ਤਮਾਸ਼ੇ ਕਰਕੇ ਵੀਡੀਓ ਬਣਾ ਕੇ ਤੁਹਾਡੇ ਵਰਗੇ ਯਾਰ ਮਿੱਤਰ ਮਿਲੇ ਨੇ ਮੈਨੂੰ। ਮੈਂ ਠੱਗੀ ਚੋਰੀ ਨਹੀਂ ਕਰੀ ਵੀਰ, ਕੋਈ ਵੀ ਬਾਈ ਕਹਦੇ ਰਾਜੂ ਨੇ ਠੱਗੀ ਮਾਰੀ ਹੋਵੇ।
ਠੀਕ ਹੈ,
ਮੈਨੇ ਹੱਕ ਦੀ ਕਮਾਈ ਕਰੀ ਹੈ। ਜੇ ਚੰਗਾ ਲੱਗਦਾ ਤਾਂ ਬਾਈ ਮੰਡੀਆਂ 'ਚ ਬੁਲਾ, ਬਾਕੀ ਚੱਲ ਮੈਂ ਜੇਬਾਂ ਭਰਦਾ, ਮੈਂ ਜਵਾਕ ਤੇ ਅੱਗੇ ਫਿਰਦਾ। ਮੇਰਾ ਮਾਲ ਚਾਲੀ ਬੱਕਰੀਆਂ ਹੋਣੀਆਂ ਡਾਂਗਾਂ ਵਰਗੀਆਂ ਘਰੇ, ਉਹ ਵੀ ਤਿਆਗੀ ਫਿਰਦਾ। ਮਰੇ ਕੋਈ ਬਚੇ ਰੋੜਾਂ ਤੇ, ਕੋਈ ਚਾਰੇ ਨਾ ਚਾਰੇ। ਮੁੰਡਾ ਨੌਕਰ ਰੱਖਿਆ ਹੈ ਸੱਤ ਹਜ਼ਾਰ।
ਗੱਲ ਵੀ ਠੀਕ ਹੈ। ਇੱਕ ਦਿਨ ਨਹੀਂ ਘਰ ਛੱਡਦਾ ਕੋਈ।
ਇੱਕ ਦਿਨ ਨਹੀਂ ਕੋਈ ਘਰ ਛੱਡਦਾ। ਮੈਂ ਚਾਰ ਚਾਰ ਰਾਤਾਂ ਬਾਹਰੋਂ ਮੁੜਦਾ ਵੀ ਨਹੀਂ। ਕਿੱਥੇ ਕਿੱਥੇ ਤੇਰਾ ਫਾਜ਼ਿਲਕਾ ਬੋਰ ਪਾਕਿਸਤਾਨ ਦਾ ਬਾਰਡਰ, ਉੱਥੇ ਤੱਕ ਦੀਆਂ ਮੰਡੀਆਂ ਕਰਕੇ ਆਉਣਾ ਮੈਂ।
ਰਾਜੂ ਘਰੇ ਵੜਦਾ ਹੀ ਨਹੀਂ।
ਸੁਣ ਲੈ ਗੱਲ, ਮੈਂ ਤਾਂ ਤਿਆਗੀ ਵੀ ਫਿਰਦਾ ਸਾਰਾ। ਮੇਰੇ ਵੀਰ ਬਾਹਰ ਨੂੰ ਜਾਈ ਜਾਂਦੇ ਨੇ, ਆਪਣਾ ਮੁਲਕ ਹੋ ਗਿਆ ਸੁੰਨਾ। ਆਹ ਖੇਤੀ ਕੌਣ ਬੀਜੂ, ਵਾਹਣ ਖਾਲੀ ਰਹਿ ਜਾਣਗੇ। ਮੈਂ ਇਹੀ ਕਹਿਣਾ ਬਾਈਆਂ ਨੂੰ ਵੀ ਬਾਹਰ ਨਾ ਜਾਓ, ਬਾਹਰ ਦਾ ਖਿਆਲ ਛੱਡੋ। ਗਰੀਬ ਕਿੱਥੋਂ ਵਗ ਜੂ ਬਾਹਰ ਜਿਹਦੇ ਲਈ ਦੋ ਰੁਪਈਏ ਨਹੀਂ।
ਇਹ ਤਾਂ ਗੱਲ ਸਹੀ ਹੈ।
ਜੇ ਪੱਚੀ ਲੱਖ ਲਾ ਕੇ ਆਪਾਂ ਅੱਜ ਜਾਂਦੇ ਆ ਬਾਹਰ, ਬਾਹਰ ਵੀ ਭਾਂਡੇ ਹੀ ਮਾਂਜਦੇ ਆਪਾਂ, ਕੰਮ ਕਰਦੇ ਆ। ਉਹ ਇੰਜਣ ਬਣ ਗਏ, ਅਸੀਂ ਗਏ ਡੱਬੇ ਬਣ ਗਏ।
ਠੀਕ ਹੈ ਗੱਲ।
ਕਿਉਂ ਜੀ? ਡੱਬਿਆਂ 'ਚ ਤਾਂ ਸਵਾਰੀਆਂ ਹੀ ਚੜਨਗੀਆਂ। ਕਿਉਂ ਅਸੀਂ ਡੱਬੇ ਲਾਗੇ ਗੈਲ ਭਾਈ ਵੀ ਕੰਮ ਚੱਲੇ।
ਹਾਂ
ਰੁੜਦੇ ਰੁੜਦੇ ਰੇਲ ਗੱਡੀ ਦੀ ਲੀਹ ਤੇ ਚੜ ਗਏ। ਹੁਣ ਉਹ ਰੇਲ ਗੱਡੀ ਭੱਜੀ ਜਾਂਦੀ ਹੈ, ਸਵਾਰੀਆਂ ਲਈ ਜਾਂਦੀ ਹੈ। ਪਿੰਡੀ ਪਿੰਡੀ ਮੇਲੇ ਲੱਗਣ ਲੱਗ ਗਏ, ਪਿੰਡੀ ਪਿੰਡੀ ਮੰਡੀਆਂ ਲੱਗਣ ਲੱਗ। ਸਭ ਦੀ ਸਾਂਝੀ ਸਾਂਝੀ ਕਿਵੇਂ ਆਪਾਂ ਹਰੇਕ ਚੁੱਲ੍ਹੇ ਤੇ ਚਾਹ ਪੀ ਲੈਂਦੇ ਹਾਂ,
ਹਾਂ,
ਕਿਉਂ ਮੰਨਦੇ ਹੋ ਜੀ?
ਇਹ ਤਾਂ ਹੈਗੀ ਹੈ ਗੱਲ।
ਤੇ ਬਾਈਆਂ ਦੀ ਰਾਏ ਲੈ ਕੇ ਤੇ ਬਾਈ ਗੁਰਪ੍ਰੀਤ ਜੀ ਦੀ ਅਸੀਂ ਦੇਣ ਨਹੀਂ ਦੇ ਸਕਦੇ, ਜਿਹੜਾ ਅੱਜ ਆਪਾਂ ਰੂਹਾਂ ਇਕੱਠੀਆਂ ਹੋ ਰਹੇ ਹਾਂ ਵੀ ਆਪਣਾ ਮੇਲਾ ਸਾਲ ਵਾਲਾ ਆਏ ਸਾਲ ਕਰਾਉਂਦਾ, ਬਹੁਤ ਵਧੀਆ ਹਿੰਮਤ ਕਰਦਾ, ਬੜੇ ਪ੍ਰਬੰਧ ਕਰਦਾ ਵਿਚਾਰਾ, ਬੜੇ ਖਰਚੇ ਵੀ ਹੁੰਦੇ ਨੇ ਜੀ ਮੇਲਿਆਂ ਤੇ।
ਹੂੰ, ਇਹ ਤਾਂ ਗੱਲ ਹੈਗੀ ਹੈ।
ਤੇ ਬਾਕੀ ਜਿੰਨੀ ਆਪਣੀ ਸੰਗਤ ਹੈ ਬਾਬਾ ਜੀ ਵਰਗੀ ਹੋਰ ਰੂਹਾਂ ਇਕੱਠੀਆਂ, ਕੋਈ ਮੇਰਾ ਭਰਾ ਹੈ, ਕੋਈ ਮੇਰਾ ਮਾਂ-ਬਾਪ ਲੱਗਦਾ, ਕੋਈ ਭੈਣ ਭਾਈ, ਹਾਂ ਕੋਈ ਤਾਇਆ ਚਾਚਾ।
ਪਹੁੰਚ ਗਿਆ ਰਾਜੂ।
ਹਾਂਜੀ ਹਾਂਜੀ ਪਹੁੰਚ ਗਏ, ਸਤਿ ਸ੍ਰੀ ਅਕਾਲ ਜੀ। ਤੇ ਸਾਰਿਆਂ ਦੀ ਰਾਇਬਾੜੀ ਨਾਲ ਮੇਲਾ ਲਵਾਇਆ ਗਿਆ, ਰੂਹਾਂ ਇਕੱਠੀਆਂ ਹੋ ਗਈਆਂ। ਜੇ ਮੇਲਾ ਨਾ ਲੱਗਦਾ ਤੂੰ ਮੈਨੂੰ ਨਹੀਂ ਮਿਲਦਾ ਸੀ, ਮੈਂ ਤੈਨੂੰ ਨਹੀਂ ਮਿਲਦਾ ਸੀ।
ਇਹ ਗੱਲ
ਤੇ ਬਹੁਤ ਬੜੇ ਉੱਚੇ ਪੱਧਰ ਤੇ ਇਹ ਬੱਕਰੀ ਪਾਲਣ ਧੰਦੇ ਨੂੰ ਬਾਈ ਗੁਰਪ੍ਰੀਤ ਵਰਗੇ, ਬਾਈ ਬਲਵਿੰਦਰ ਮਾਨ ਜੀ ਵਰਗੇ ਆਪਣੇ ਉੱਚੇ ਧੰਦੇ ਤੇ ਲੈ ਗਏ। ਉਹ ਇੰਜਣ ਬਣ ਗਏ, ਅਸੀਂ ਗਏ ਡੱਬੇ ਬਣ ਗਏ।
ਠੀਕ ਹੈ ਗੱਲ।
ਕਿਉਂ ਜੀ? ਡੱਬਿਆਂ 'ਚ ਤਾਂ ਸਵਾਰੀਆਂ ਹੀ ਚੜਨਗੀਆਂ। ਕਿਉਂ ਅਸੀਂ ਡੱਬੇ ਲਾਗੇ ਗੈਲ ਭਾਈ ਵੀ ਕੰਮ ਚੱਲੇ।
ਹਾਂ,
ਰੁੜਦੇ ਰੁੜਦੇ ਰੇਲ ਗੱਡੀ ਦੀ ਲੀਹ ਤੇ ਚੜ ਗਏ। ਹੁਣ ਉਹ ਰੇਲ ਗੱਡੀ ਭੱਜੀ ਜਾਂਦੀ ਹੈ, ਸਵਾਰੀਆਂ ਲਈ ਜਾਂਦੀ ਹੈ। ਪਿੰਡੀ ਪਿੰਡੀ ਮੇਲੇ ਲੱਗਣ ਲੱਗ ਗਏ, ਪਿੰਡੀ ਪਿੰਡੀ ਮੰਡੀਆਂ ਲੱਗਣ ਲੱਗ ਗਈਆਂ। ਤੇ ਜਿਹੜੇ ਮੇਰੇ ਵੀਰ ਬਾਹਰ ਨੂੰ ਜਾਈ ਜਾਂਦੇ ਨੇ, ਆਪਣਾ ਮੁਲਕ ਹੋ ਗਿਆ ਸੁੰਨਾ, ਆਹ ਖੇਤੀ ਕੌਣ ਬੀਜੂ, ਵਾਹਣ ਖਾਲੀ ਰਹਿ ਜਾਣਗੇ। ਮੈਂ ਇਹੀ ਕਹਿਣਾ ਬਾਈਆਂ ਨੂੰ ਵੀ ਬਾਹਰ ਨਾ ਜਾਓ, ਬਾਹਰ ਦਾ ਖਿਆਲ ਛੱਡੋ। ਗਰੀਬ ਕਿੱਥੋਂ ਵਗ ਜੂ ਬਾਹਰ ਜਿਹਦੇ ਲਈ ਦੋ ਰੁਪਈਏ ਨਹੀਂ।
ਇਹ ਤਾਂ ਗੱਲ ਸਹੀ ਹੈ।
ਜੇ ਪੱਚੀ ਲੱਖ ਲਾ ਕੇ ਆਪਾਂ ਅੱਜ ਜਾਂਦੇ ਆ ਬਾਹਰ, ਬਾਹਰ ਵੀ ਭਾਂਡੇ ਹੀ ਮਾਂਜਦੇ ਆਪਾਂ, ਕੰਮ ਕਰਦੇ ਆ।
ਜੇ ਕੰਮ ਪਾਸ ਹੋ ਗਿਆ ਹੋਗਾ ਨਹੀਂ, ਵਿਆਜ ਹੀ ਮਾਰ ਦੂ, ਸਭ ਕੁਝ ਵਿਕੂ ਫਿਰ।
ਪੱਚੀ ਲੱਖ ਚੋਂ ਪੰਜ ਲੱਖ ਇੱਥੇ ਲਾ ਲਓ,
ਹਾਂ,
ਗੱਲ ਬਾਈ ਦੀ ਵੀ ਜਾਇਜ਼ ਹੈ ਵੀ ਵਿਆਜ ਵੀ ਨਹੀਂ ਪੂਰਾ ਹੋਣਾ।
ਵੀਹ ਸੇਵ ਕਰ ਲਓ।
ਹੁੰਦਾ ਨਹੀਂ,
ਇਹ ਗੱਲ ਤੇ ਮੈਂ ਸਹਿਮਤ ਆ, ਤੇਰੀ ਚ ਬੋਲ ਸਕਦਾ ਤੂੰ।
ਬੰਦਾ ਵੀ ਨਹੀਂ ਮੁੜਦਾ ਹੈਗਾ ਮੁੜ ਕੇ ਉੱਧਰ ਗਿਆ ਜੇ ਫਸ ਜੇ।
ਜੇ ਫਸ ਜੇ ਮੇਰੇ ਵਰਗਾ ਜੰਗਲਾਂ ਵਿੱਚ ਤੁਰ ਕੇ ਜਾਊਗਾ ਰੇੜਾ ਮਾਰ ਕੇ, ਉਹ ਜੇ ਫਸ ਜੇ ਤਾਂ ਲੋਟ ਨਹੀਂ ਆਉਂਦੀ ਕਹਾਣੀ। ਜੇ ਮੇਰੇ ਵਰਗਾ ਵਗ ਵੀ ਗਿਆ, ਕੋਈ ਅਮਰੂਦ ਤੋੜਦਾ ਬਾਈ, ਕੋਈ ਗੱਡੀਆਂ ਚਲਾਉਂਦਾ, ਕੋਈ ਕਿਤੇ ਫੈਕਟਰੀਆਂ 'ਚ ਲੱਗ ਰਿਹਾ, ਕੋਈ ਕਾਸੇ 'ਚ ਲੱਗ ਰਿਹਾ, ਧੰਦਾ ਤਾਂ ਉੱਥੇ ਵੀ ਕਰਦੇ ਆ। ਮੇਰਾ ਖਿਆਲ ਇਹ ਕਹਿੰਦਾ ਵੀ ਜੇ ਇੰਨਾ ਧੰਦਾ ਆਪਾਂ ਦਿਨ ਰਾਤ ਉਰੇ ਕਰੀਏ, ਰੱਜ ਕੇ ਰੋਟੀ ਨਾ ਖਾਈਏ। ਇਸ ਟਾਈਮ ਜਿੰਨੀ ਹੁਣ ਮੈਂ ਮਿਹਨਤ ਕਰ ਰਿਹਾ, ਮੇਰਾ ਖਿਆਲ ਕੋਈ ਕਰਦਾ ਵੀ ਨਹੀਂ ਹੋਣਾ।
ਨਹੀਂ ਕਰਦਾ, ਨਹੀਂ ਕਰਦਾ।
ਦਿਨ ਚੜ੍ਹਦੇ ਨੂੰ ਪਤਾ ਨਹੀਂ ਕਿਹੜੀ ਮੰਡੀ ਤੇ ਹੁੰਦਾ, ਰਾਤ ਦੇ ਬਾਰਾਂ ਵਜੇ ਘਰੇ ਹੁੰਨਾ।
ਇਹ ਵੀ ਤੂੰ ਹੀ ਭਰਦਾ।
ਜੇਬ ਜੂਬ ਵੀ ਇਹ ਤੁਹਾਨੂੰ ਝੂਠੀ ਗੱਲ ਹੈ।
ਨਹੀਂ, ਇਹਦਾ ਕੱਢ ਦੇ ਨਾ,
ਢੱਕਣ ਵੀ ਤੂੰ ਹੀ
ਗੱਲ ਸੁਣ ਮੈਨੂੰ, ਜੇਬ ਦੀ ਵੀ ਨਹੀਂ,
ਹੱਕ ਦੀ ਕਮਾਈ ਤਾਂ ਲੈ ਜਾਣਾ ਹੀ ਆ।
ਜੇਬ ਜੂਬ ਵੀ ਨਹੀਂ ਮੈਨੂੰ ਭਰਦੇ ਬਹੁਤੇ ਤਾਂ ਹੱਥ ਨੂੰ ਕਹਿੰਦੇ ਹੱਥ ਨੇ ਮਿਲਦੇ ਆ ਰਾਜੂ, ਸਲਾਮ ਕਰਕੇ ਪਾਰ ਜਾਂਦੇ
ਹੱਥ
ਇਹ ਗੱਲ ਸੱਚੀ ਹੈ ਵਾਕਈ, ਐਂ ਕਹਿੰਦੇ ਨੇ ਬਾਈ ਅੱਧੋ ਵੱਧ ਜ਼ਿਆਦਾ।
ਇਹ ਵੀ ਗੱਲ ਹੈਗੀ ਹੈ।
ਬਾਈ, ਹੱਥ ਨੂੰ ਮਿਲਦੇ ਆ।
ਹਾਂ
ਜੇ ਕਿਸੇ ਨੇ ਮੈਨੂੰ ਸੌ ਦੇਤਾ ਮੈਂ ਲੈ ਲਿਆ, ਕਿਸੇ ਦੀ ਜੇਬ ਵੀ ਪਾੜੀ ਨਹੀਂ ਮੈਨੇ।
ਚੱਲ ਬਿੱਲ, ਇਹ ਗੱਲ ਸੱਚੀ ਹੈ।
ਨਹੀਂ, ਗੱਲ ਠੀਕ ਆ ਫਿਰ।
ਕਹੇ ਮੈਨੂੰ ਹਕੀਕਤ ਬੰਦਾ।
ਇਹ ਗੱਲ ਤਾਂ ਤੇਰੀ ਸਹੀ ਆ, ਮੰਗ ਕੇ ਤਾਂ ਲੈਂਦਾ ਨਹੀਂ, ਜਿਹੜਾ ਦੇ ਗਿਆ ਲੈ ਜਾਣਾ, ਪਰ ਭਰਤਾ ਜਾਂਦੀ ਆ ਨਾ ਹੱਥ ਨੂੰ।
ਪਿੰਡ ਦੇ ਪਾਲੀਆਂ ਤੋਂ ਕਦੇ ਮੈਂ ਧੱਕਾ ਕਰਕੇ ਰੁਪਈਏ ਨਹੀਂ ਲਏ ਆਪਣੇ ਇਲਾਕੇ ਦਿਆਂ ਤੋਂ।
ਨਹੀਂ ਲੈ, ਨਹੀਂ ਲੈ, ਨਹੀਂ ਲੈ।
ਕੋਈ ਬਾਹਰਲੀ ਪਾਰਟੀ ਆ ਗਈ, ਪੰਜ ਸੱਤ ਨਗਦ ਬਾਤੇ ਤਾਂ ਹਜ਼ਾਰ ਦੋ ਹਜ਼ਾਰ ਲੈ ਲਿਆ ਅਗਲੇ ਤੋਂ, ਕਹਿ ਕੇ ਲੈ ਲਿਆ ਉਹਦੇ ਚ ਮੇਰਾ।
ਉਹ ਲੋਕ ਦੋ ਦੋ ਹਜ਼ਾਰ ਲਈ ਜਾਂਦੇ ਇੱਕ ਨਗ ਦਾ, ਕਹਿ ਕੇ ਲੈਂਦੇ ਆ, ਨਾਲੇ ਲੋਕ ਉਹ ਵੀ ਦੇਈ ਜਾਂਦੇ ਆ।
ਅੱਜ ਤੈਨੂੰ ਅੱਜ ਤੈਨੂੰ ਆਹ ਮੁੰਡੇ ਨੂੰ ਮਿਲਾਉਣ ਲਿਆਇਆ ਮੈਂ ਰਾਜੂ ਬਾਈ, ਆ ਇਹਨੂੰ ਚੇਲਾ ਬਣਾਉਣਾ ਤੂੰ।
ਬਾਕੀ ਚੱਲ ਮੈਂ ਜੇਬਾਂ ਭਰਦਾ, ਮੈਂ ਜਵਾਕ ਤੇ ਅੱਗੇ ਫਿਰਦਾ, ਮੇਰਾ ਮਾਲ ਚਾਲੀ ਬੱਕਰੀਆਂ ਹੋਣੀਆਂ ਡਾਂਗਾਂ ਵਰਗੀਆਂ ਘਰੇ, ਉਹ ਵੀ ਤਿਆਗੀ ਫਿਰਦਾ।
ਮੈਂ ਤੈਨੂੰ
ਮਰੇ ਕੋਈ ਬਚੇ ਰੋੜਾਂ ਤੇ, ਕੋਈ ਚਾਰੇ ਨਾ ਚਾਰੇ।
ਗੱਲ ਵੀ ਇੱਕ ਦਿਨ ਨਹੀਂ ਘਰ ਛੱਡਦਾ ਕੋਈ।
ਮੁੰਡਾ ਨੌਕਰ ਰੱਖਿਆ ਹੈ ਸੱਤ ਹਜ਼ਾਰ। ਇੱਕ ਦਿਨ ਨਹੀਂ ਕੋਈ ਘਰ ਛੱਡਦਾ। ਮੈਂ ਚਾਰ ਚਾਰ ਰਾਤਾਂ ਬਾਹਰੋਂ ਮੁੜਦਾ ਵੀ ਨਹੀਂ। ਕਿੱਥੇ ਕਿੱਥੇ ਤੇਰਾ ਫਾਜ਼ਿਲਕਾ ਬੋਰ ਪਾਕਿਸਤਾਨ ਦਾ ਬਾਰਡਰ, ਉੱਥੇ ਤੱਕ ਦੀਆਂ ਮੰਡੀਆਂ ਕਰਕੇ ਆਉਣਾ ਮੈਂ।
ਰਾਜੂ ਘਰੇ ਵੜਦਾ ਹੀ ਨਹੀਂ।
ਸੁਣ ਲੈ ਗੱਲ, ਮੈਂ ਤਾਂ ਤਿਆਗੀ ਵੀ ਫਿਰਦਾ ਸਾਰਾ ਕੁਝ।
ਸਹੀ ਗੱਲ।
ਹਰੇਕ ਤਿਆਗ ਵੀ ਨਹੀਂ ਸਕਦਾ। ਬਾਈ ਮੇਰਾ ਮਿੱਤਰ, ਤੈਨੂੰ ਗੱਲ ਵਿਚਾਲੇ ਐ, ਬਾਈ ਨੂੰ ਮੈਨੇ ਪਛਾਣ ਲਿਆ ਕਿਉਂ ਮੇਰਾ ਬਰੋਬਰ ਦਾ ਕੋਈ ਨਹੀਂ ਜੋਟੀਦਾਰ ਹੈ।
ਜਾਣਦਾ।
ਜਿੱਥੇ ਅਸੀਂ ਪਹਿਲੀ ਵਾਰ ਨਮਾਇਸ਼ ਤੇ ਬਾਈ ਲੱਖੇ ਲਸਾੜੇ ਦਾ ਬੱਕਰਾ ਜਿੱਤਿਆ ਆਇਆ ਸੀ। ਬਾਈ ਦੇ ਬਾਰੇ ਮੈਨੂੰ ਫੋਨ ਵੀ ਬੜਿਆ ਵੀ ਤੇਰਾ ਕਾਲੇ ਕੱਪੜਿਆਂ ਵਾਲਾ ਬਾਈ ਕੌਣ ਸੀ? ਮੈਂ ਮੇਰਾ ਛੋਟਾ ਭਰਾ ਮੰਨਿਆ ਮੈਨੇ, ਤੇ ਅੱਜ ਮੈਨੂੰ ਬੜੀ ਖੁਸ਼ੀ ਹੋ ਗਈ ਇਹਦਾ ਭਰਾਵਾ ਦੇਖ ਕੇ ਵੀ ਐਂ ਸਾਨੂੰ ਮੇਲਿਆਂ 'ਚ ਮਿਲਦਾ ਰਹੇ।
ਤਾਂ
ਬਾਕੀ ਗੱਲਬਾਤ ਅਸੀਂ ਬਾਈ ਨਾਲ ਫੇਰ ਕਰਦੇ ਆਂ। ਬਾਈ ਜੀ, ਮੈਨੇ ਕਿਸੇ ਨਾਲ ਅੜੀ ਵੀ ਨਹੀਂ ਕਰੀ।
ਸਹੀ ਗੱਲ।
ਮੈਨੇ ਸੌ ਸਾਲ ਬੱਕਰੀ ਚਾਰ ਕੇ ਹੁਣ ਜੋਗ ਲਿਆ। ਬੁੜੇ ਹੋਏ ਨੇ, ਬੁੜੇ ਹੋਏ ਦੇ ਮੇਰੇ ਹੱਡ ਵਿਕ ਰਹੇ ਨੇ। ਮੈਂ ਮੇਰੇ ਮੁੰਡਿਆਂ ਨੂੰ ਵੀ ਕਹਿਣਾ, ਮੇਰੇ ਹੱਡ ਵਿਕ ਰਹੇ ਨੇ।
ਗੱਲ ਠੀਕ ਹੈ।
ਮੇਰੀ ਤੁਸੀਂ ਕਮਾਈ ਖਾਂਦੇ ਹੋ, ਤੁਸੀਂ ਮੇਰੀ ਦੇਣ ਨਹੀਂ ਦੇ ਸਕਦੇ।
ਮਾਂ ਪਿਓ ਦਾ ਦੇਣ ਕੋਈ ਬੰਦਾ ਨਹੀਂ ਦੇ ਸਕਦਾ ਹੈਗਾ,
ਮੈਂ ਜੋ ਕੁਝ ਬਣਾਤਾ ਤੁਸੀਂ ਬਣਾ ਨਹੀਂ ਸਕਦੇ।
ਨਹੀਂ ਬਣ ਸਕਦਾ, ਇਹ ਵੀ ਗੱਲ ਹੈਗੀ ਹੈ।
ਘਰ ਵਾਲੀ ਮਰ ਗਈ, ਮੁੰਡੇ ਜਵਾਕ ਮੈਨੇ ਪਾਲ ਤੇ
ਗੱਲ ਠੀਕ ਹੈ। ਘਰ ਬਣ ਤਾਂ
ਹੈ। ਜਨਾਨੀ ਦਾ ਬੰਦਾ ਮਰ ਜੇ, ਜਨਾਨੀ ਬੱਚੇ ਸਰਦਾਰ ਪਾਲ ਦਿੰਦੀ ਹੈ। ਬੰਦੇ ਦੀ ਜਨਾਨੀ ਮਰ ਜੇ, ਬੰਦਾ ਬੱਚੇ ਨਹੀਂ ਪਾਲ ਸਕਦਾ।
ਹਰੇਕ ਨਹੀਂ ਪਾਲਦਾ।
ਮੈਂ ਤਾਂ ਕੰਜਰੀ ਪੇਸ਼ਾ ਕਰਿਆ, ਜੇ ਡਾਂਸ ਨਚਾਰ ਕਰਿਆ, ਕੁਛ ਵੀ ਕਰਿਆ, ਮੈਂ ਚੋਰੀ ਨਹੀਂ ਕਰੀ, ਠੱਗੀ ਨਹੀਂ ਮਾਰੀ ਕਿਸੇ ਦੇ ਨਾਲ।
ਹਾਂ, ਠੀਕ ਹੈ ਗੱਲ। ਬੱਚੇ ਪਾਲ ਲਏ।
ਮੈਂ ਮੇਰਾ ਲੋਕਾਂ ਦਾ ਦਿਲ ਜਿੱਤ ਕੇ, ਮੇਰਾ ਮਨੋਰੰਜਨ ਕਰਕੇ, ਭੰਗੜੇ ਪਾ ਕੇ, ਵੀਡੀਓ ਬਣਾ ਕੇ ਲੋਕਾਂ ਦੇ ਦਿਲ ਜਿੱਤੇ ਨੇ। ਮੈਨੇ ਤਮਾਸ਼ੇ ਕਰਕੇ, ਵੀਡੀਓ ਬਣਾ ਕੇ ਤੁਹਾਡੇ ਵਰਗੇ ਯਾਰ ਮਿੱਤਰ ਮਿਲੇ ਨੇ ਮੈਨੂੰ। ਮੈਂ ਠੱਗੀ ਚੋਰੀ ਨਹੀਂ ਕਰੀ ਵੀਰ। ਕੋਈ ਵੀ ਬਾਈ ਕਹਦੇ ਰਾਜੂ ਨੇ ਠੱਗੀ ਮਾਰੀ ਹੋਵੇ।
ਨਹੀਂ ਨਹੀਂ, ਇਹ ਤਾਂ ਗੱਲ
ਮੈਨੇ ਹੱਕ ਦੀ ਕਮਾਈ ਕਰੀ ਹੈ। ਜੇ ਚੰਗਾ ਲੱਗਦਾ ਤਾਂ ਬਾਈ ਮੰਡੀਆਂ 'ਚ ਬੁਲਾ ਲੈਂਦੇ ਨੇ। ਜੇ ਮੈਂ ਮਾੜਾ ਕੇਸ ਕਰੂੰਗਾ, ਰੋਜ਼ ਮੰਡੀ 'ਚ ਨਹੀਂ ਆ ਸਕਦਾ ਮੈਂ।
ਨਹੀਂ ਆ।
ਇਹੋ ਜੇ ਬਾਈ ਮੈਨੂੰ ਕੁੱਟਣ ਵਾਲੇ ਵੀ ਬਹੁਤ ਨੇ, ਹੱਥ ਨੂੰ ਡਾਂਗਾ ਨਾਲ ਕੁੱਟ
ਸਹੀ ਗੱਲ।
ਨਾਲੇ ਜਿਹੜਾ ਚੋਰ ਹੈ, ਇੱਕ ਨਾ ਇੱਕ ਦਿਨ ਤਾਂ ਫੜਿਆ ਹੀ ਜਾਊਗਾ।
ਲੈਣਗੇ। ਬਾਈ ਮੈਨੇ ਸਦਾ ਬਹਾਰ ਮੰਡੀ 'ਚ ਰਹਿਣਾ, ਜੋਗਲ ਮਰਦਾ ਨਹੀਂ। ਮੈਂ ਕਿਹਦੇ ਨਾਲ ਠੱਗੀ ਕਰੂੰਗਾ?
ਵਧੀਆ ਯਾਰ।
ਠੱਗੀ ਉਹ ਕਰੂ ਜਿਹਨੇ ਕਦੇ ਆਉਣਾ ਹੀ ਨਹੀਂ, ਇੱਕ ਦਿਨ ਕਰਕੇ ਪਾਰ ਜਾਊ।
ਆਉਣੀ ਨਹੀਂ ਬਸ ਪਾਰ।
ਮੈਂ ਤਾਂ ਤੁਹਾਡੇ ਦੇਸ਼ ਦਾ ਹੀ ਆ, ਪੰਜਾਬ ਦਾ ਬੱਚਾ, ਇੱਥੇ ਦਾ ਹੀ ਜੰਮਿਆ ਜਾਇਆ, ਉਰੇ ਬਜ਼ੁਰਗਾਂ ਦਾ ਜਵਾਕ ਆ ਮੈਂ, ਹੋਰ ਕਿੱਥੋਂ ਆਇਆ?
ਇਹ ਤਾਂ ਗੱਲ
ਗਰੀਬ ਘਰ ਦਾ ਧੀ ਪੁੱਤ ਆ ਮੈਂ।
ਇਹ ਤਾਂ ਗੱਲ ਸਹੀ ਹੈ।
ਚਲੋ ਚੱਲੀਏ, ਫੜਦੇ
ਅੱਜ ਆ ਮੰਡੀ, ਤੜਕੇ ਨੂੰ ਤੈਨੂੰ ਹੋਰ ਮੰਡੀ ਸਹੂੰ।
ਹੂੰ।
ਉੱਠ ਕੇ ਪੰਜ ਪੰਜ ਵਜੇ ਮੈਂ ਨਹਾ ਧੋ ਕੇ ਮੰਡੀਆਂ ਨੂੰ ਚੜਦਾ। ਮੈਨੂੰ ਬਣੇ ਕੁਛ ਨਾ ਬਣੇ, ਪੰਜ ਸੌ ਦਾ ਰੋਜ਼ ਕਿਰਾਏ ਦਾ ਹੈ।
ਕਿਰਾਏ ਨਹੀਂ ਬਣ ਨਾ ਬਣਨ ਵਾਲੀ ਤਾਂ ਗੱਲ ਨਾ ਕਰ।
ਰੋਜ਼ ਦਾ, ਰੋਜ਼ ਕਿਰਾਏ ਦਾ। ਤੂੰ ਇੱਕ ਦਿਨ ਵੀ ਕੰਮ ਕਰਕੇ ਦੇਖ ਮੇਰੇ ਬਾਂਡੇ।
ਨਹੀਂ ਨਹੀਂ, ਨਾ ਬਣਨ ਵਾਲੀ ਤਾਂ ਗੱਲ ਨਹੀਂ ਨਹੀਂ, ਨਾ ਬਣਨ ਵਾਲੀ ਤਾਂ ਗੱਲ ਨਾ
ਕਿਉਂ ਬਈ?
ਹਾਂ, ਦੋ ਦਿਨ ਜਾ ਕੇ
ਕਰ। ਦੇਖ, ਬਣਦੇ ਹੈਗੇ ਆ, ਮਿਹਨਤ
ਤੂੰ
ਦੇਖ ਲੈ।
ਤੈਨੂੰ ਮਿਲਦੀ ਆ, ਪਰ ਨਾ ਬਣਨ ਵਾਲੀ ਗੱਲ ਨਾ ਕਰ।
ਨਹੀਂ ਛੱਡ ਯਾਰ, ਢਿੱਡ ਵਾਸਤੇ ਕੰਜਰੀ ਕਮਾਲ ਕਿਹੜੀ ਨਹੀਂ ਕਰਦੀ
ਨਾ ਬਣਨ ਵਾਲੀ ਤਾਂ ਗੱਲ ਨਾ ਨਾ ਕਹਿ।
ਹਰੇਕ ਹੀ ਕਰਦੀ ਹੈ, ਹਰੇਕ ਹੀ ਕਰਦੀ ਹੈ।
ਹੈ? ਹਟ ਜਾ। ਹਾਂ ਬੋਲ, ਕੰਮ ਕੌਣ ਨਹੀਂ ਕਰਦਾ?
ਸਾਰੇ ਕਰਦੇ ਆ।
ਕੰਮ ਕਰਕੇ ਤੂੰ ਦਿਹਾੜੀ ਤੇ ਜਾਂਦਾ, ਤੈਨੂੰ ਮਿਹਨਤ ਨਹੀਂ ਮਿਲਦੀ?
ਫਿਰ ਮੈਂ ਤੈਨੂੰ ਮੈਂ ਤੈਨੂੰ ਉਹੀ ਤਾਂ ਗੱਲ ਕਹਿਣਾ ਵੀ ਮੈਨੂੰ ਮਿਲਦੇ ਆ, ਮੈਂ ਦਿਹਾੜੀ ਕਰਦਾ, ਠੀਕ ਆ, ਪਰ ਤੂੰ ਐ ਨਾ ਨਾ ਕਹਿ ਵੀ ਮੈਨੂੰ ਬਣਦੇ ਨਹੀਂ।
ਤੂੰ ਇੱਕ ਦਿਨ ਵੀ ਆ ਜਾ ਮੇਰੇ ਵਾਲੇ ਸਟੈਪ 'ਚ, ਇੱਕ ਦਿਨ ਘਰ ਛੱਡ ਦੇ, ਮੈਂ ਮਹੀਨਾ ਨਹੀਂ ਮੁੜਦਾ, ਚਾਹੇ ਸਾਲੇ ਘਿਓਆਂ ਦੇ ਤੌੜੇ ਮੁੱਦ ਜਾਣ।
ਮੈਨੂੰ ਵੀ ਲੈ ਚੱਲ ਨਾਲ ਹੀ,
ਮੈਂ ਤਾਂ ਕਹਿੰਦਾ ਤੇਰੀ ਜਗ੍ਹਾ ਮਿਲੀ ਯਾਰ,
ਚੱਲ
ਮੈਨੂੰ ਮਿਲੇ ਲੈ ਚੱਲ। ਮੈਂ ਤਾਂ ਆਪ ਮੈਂ ਤਾਂ ਆਪ ਘਰੋਂ ਕੱਢਿਆ ਪਈ ਆ।
ਮੇਰੇ ਨਾਲ ਰਹਿ। ਤਿਆਗ ਦੇ ਘਰ ਬਾਹਰ ਅੱਜੇ ਹੱਥ ਮਲਿਆ, ਦਿਨ ਰਾਤ ਮੇਰੇ ਨਾਲ ਰਹਿ।
ਹਾਂ, ਚੱਲ
ਹਾਂ,
ਜਿੱਥੇ ਹਮ ਲਮਕੇ ਯਹਾਂ ਤੁਮ ਲਮਕੇ।
ਤੁਮ ਕੇ।
ਠੀਕ ਆ ਫਿਰ, ਚੱਲ।
ਕਿਉਂ ਜੀ? ਹਾਂ ਕਿਉਂ ਜੀ?
ਬਣਨੇ ਚਾਹੀਦਾ ਕੁਛ।
ਰੋਜ਼ ਰਹਿ। ਮੈਂ ਤਾਂ ਸੋਟੀ ਸਿੱਟਤੀ ਦੋ ਸਾਲ ਹੋ ਗਏ ਜਮੀ, ਪਹਿਲਾਂ ਘੱਟ ਵੀਡੀਓ ਬਣਾਉਂਦੇ ਤੇ ਹੁਣ ਜਮੀ ਇਸੇ ਕੰਮ ਤੇ ਹੋ ਗਿਆ।
ਹਾਂ,
ਉਹ ਰਾਜੂ ਉਹ ਰਾਜੂ ਚਾਹ ਵੀ ਤੁਰਿਆ ਜਾਂਦਾ ਪੀਂਦਾ,
ਮਾਲ ਚਾਰੇ ਜੰਗਲਾਂ ਚ ਰੋਈਆਂ ਚ, ਰੋਟੀ ਵੀ ਤੁਰਿਆ ਜਾਂਦਾ ਖਾਨਾ
ਪੀਂਦਾ ਪੀਂਦਾ ਬਾਈ,
ਰੋਟੀ ਵੀ
ਮੈਂ
ਤੁਰਿਆ ਜਾਂਦਾ, ਸਹੀ
ਤੁਰਿਆ ਜਾਂਦਾ
ਮੈਂ ਲੰਗਰ
ਗੱਲ ਆ।
ਖਾਂਦਾ ਇਹ।
ਚ ਰੋਟੀ ਵੀ ਨਹੀਂ ਛੇਤੀ ਖਾਂਦਾ।
ਐ ਨਹੀਂ ਦੁਨੀਆ ਤੇ ਨਾਮ ਹੋਇਆ ਹਨਾ ਵੀ।
ਉਹ ਰੱਬ ਦੀ ਮਰਜ਼ੀ, ਨਾਮ ਤੁਹਾਡੇ ਵਰਗਿਆਂ ਨਾਲ ਪਬਲਿਕ ਬੜੀ ਐ, ਮੈਂ ਨਹੀਂ ਬੜਾ, ਉਹ ਸੰਗਤ ਬੜੀ ਐ।
ਨਹੀਂ, ਪਰਮਾਤਮਾ ਨਾਲ ਹੈ ਨਾਮ।
ਸਾਧ ਦਾ ਡੇਰਾ ਸੰਗਤ ਨਾਲ ਚੱਲੂ, ਕੱਲਾ ਸਾਧ ਕੀ ਕਰੂਗਾ?
ਹਾਂ, ਕੁਛ ਵੀ ਨਹੀਂ ਕਰ ਸਕਦਾ, ਕੁਛ ਨਹੀਂ ਕਰ,
ਕਿਉਂ ਜੀ? ਸੰਗਤ ਬੜੀ ਐ। ਹਾਂ, ਤਵੇ ਦਾ ਤਵੇ ਦਾ ਰੰਗ ਕਾਲਾ ਹੁੰਦਾ, ਉਹ ਰੋਟੀ ਕਿੰਨੀ ਸੋਹਣੀ ਬਣਦੀ ਆ ਵੇ।
ਇਹ ਤਾਂ ਗੱਲ। ਹਾਂ,
ਕਈ ਵਾਰੀ ਤਾਂ ਨਾ ਤੁਰੇ ਜਾਂਦੇ ਨੂੰ ਗਲਾਸ ਵੀ ਰੱਖਣਾ ਪੈ ਜਾਂਦਾ ਵੀ ਆਹ ਪੈ ਚਾਹ ਜਾਂ ਫੇਰ ਪੀਵਾਂਗੇ।
ਆ ਪਈਆ, ਮੈਂ ਪੀਂਦਾ ਨਹੀਂ, ਪਾਣੀ ਵੀ ਨਹੀਂ ਪੀਂਦਾ, ਤੂੰ ਮੇਰਾ ਮੁਕਾਬਲਾ ਕੀ ਕਰੇਗਾ?
ਪੀਂਦਾ ਨੀ।
ਸੱਤ ਕਰਨੀ ਤੜਕੀ ਚਾਰਾ ਕੱਪ ਪਿਆ ਦੀ ਸਰਦਾਰ ਦੀ ਗਵਾਹੀ ਪਾਉਣਾ, ਮੈਂ ਹੱਥਾਂ ਤੇ ਪਾਣੀ ਵੀ ਨਹੀਂ ਪੀਂਦਾ ਜਾਂ ਰੋਟੀ ਤਾਂ ਦੂਰ ਰਹੀ ਮੇਰੇ ਸੱਜਣਾ ਦੇ ਨਾਲ।
ਮੈਨੂੰ ਵੀ ਨਾਲ ਲੈ ਚੱਲ ਫਿਰ, ਮੈਂ ਵੀ ਨਹੀਂ ਤੇਰੇ, ਮੈਂ ਵੀ ਨਹੀਂ ਪੀਂਦਾ ਪਾਣੀ,
ਕਿਉਂ ਜੀ?
ਉਹ ਤਾਂ ਕਹਿੰਦਾ ਹੈ, ਉਹ ਤਾਂ ਕਹਿੰਦਾ ਹੈ,
ਬਾ ਠੀਕ ਹੈ, ਮੈਂ ਤਾਂ ਕਹਿਣਾ
ਮੈਂ ਵੀ ਨਹੀਂ ਪੀਂਦਾ।
ਚੱਲ।
ਚੱਲ ਚੱਲ, ਤੇਰੇ ਤੇਰੇ ਵਰਗਾ ਹੀ ਮੈਂ ਆ, ਚੱਲ ਫਿਰ
ਮੈਂ ਤਾਂ ਕਹਿਣਾ ਵੀ ਤੂੰ ਲਾ ਮੇਰੇ ਨਾਲ ਖਾੜਾ। ਮੈਂ ਤਾਂ ਕਹਿਣਾ ਖੁਸ਼ ਹਾਂ, ਮੈਂ ਤਾਂ ਤੇਰੇ ਵਰਗਾ ਮਿਲ ਜੇ ਮੈਨੂੰ, ਨਹੀਂ ਤਾਂ ਹੋਰ ਵੀਡੀਓ ਚੜੇ ਤੇਰੇ ਨਾਲ ਭੰਗੜੇ ਤਮਾਸ਼ੇ ਕਰਾਂ, ਮੈਂ ਕੰਮ ਚਲਾਵਾਂ।
ਚੱਲ। ਦੱਸ
ਹੈ ਵੀ ਆ ਜਾ, ਤੂੰ ਵੀ ਖੋਲ ਲੈ ਦਵਾਈਆਂ ਮਿੱਤਰਾ, ਤੇਰੀਆਂ ਵੀ ਲੈ ਲੂੰਗਾ ਸਫਾਈਆਂ ਮਿੱਤਰਾ, ਕਾਹਨੂੰ ਮੰਡੀਆਂ 'ਚ ਜ਼ਿੰਦਗੀਆਂ ਗਵਾਈਆਂ ਮਿੱਤਰਾ। ਹਾਂ, ਧਰ ਲੈ ਇੱਥੇ ਦਵਾਈਆਂ ਮਿੱਤਰਾ।
ਰਾਜੂ ਸ਼ੇਰ ਬਹੁਤ ਮਾਰਦਾ,
ਹਾਂਜੀ, ਉਹ ਸ਼ੇਰ ਤਾਂ ਹਜੇ ਤਾਂ ਮੰਡੀ 'ਚ ਸੁਣੇ ਨਹੀਂ ਮੇਰੇ।
ਰਾਜੂ ਸ਼ੇਰ ਬਹੁਤ ਮਾਰਦਾ ਨਾ ਤੂੰ।
ਸੁਣੇ ਨਹੀਂ ਹਜੇ, ਸੁਣੇ ਨੀ।
ਹਾਂ
ਰਾਜੂ ਵਰਗਾ ਬੰਦਾ ਯਾਰ ਨਹੀਂ ਯਾਰ।
ਇਹ ਤਾਂ ਸ਼ੇਰ ਹੀ ਅੱਧੇ ਸੁਣਾਏ ਐ।
ਹਾਂਜੀ,
ਰਾਜੂ ਤੂੰ ਬੰਦਾ ਬਹੁਤ ਵਧੀਆ, ਘੈਂਟ ਬੰਦਾ ਯਾਰ,
ਆਪਣੇ ਦਿਲ ਦਰਿਆ ਸਾਫ਼ ਦਿਲਾਂ ਦੇ ਆ,
ਸਹੀ ਗੱਲ ਆ ਯਾਰ।
ਰਾਜੂ
ਜਿਹੜੀ ਕਹਿਣੀ ਆ ਮੂੰਹ ਤੇ ਕਹਿ ਦੂੰ, ਗੋਲੀ ਮਿੱਤਰਾਂ ਦੇ ਮਾਰ।
ਆਏ ਹਾਏ ਹਾਏ,
ਓਏ ਮੇਥੋਂ YouTube ਉੱਪਰ ਕਮਾ ਕੇ ਰੁਪਈਏ, ਤੈਨੂੰ ਨਹੀਂ ਕਹਿੰਦਾ, ਤੁਸੀਂ ਤਾਂ ਨਵੇਂ ਯਾਰ ਮਿਲਿਓ, ਨਵੇਂ ਯਾਰ ਮਿਲਿਓ, ਗੁੱਸਾ ਨਾ ਕਰਿਓ।
ਨਹੀਂ ਠੀਕ ਹੈ ਬਾਈ, ਨਹੀਂ ਨਹੀਂ ਸਹੀ ਗੱਲ ਆ।
ਵੀਡੀਓ ਬਣਾਓ, ਚਾੜੋ, ਸ਼ੇਅਰ ਕਰੋ, ਦਵਾ ਦਵਾ ਦੇ ਚੈਨਲਾਂ ਤੇ ਪਾਓ। ਮੈਨੂੰ ਬੜੀ ਖੁਸ਼ੀ ਆ। ਸਤਿ ਸ੍ਰੀ ਅਕਾਲ ਜੀ।
ਨਾ ਵੀ ਤੇਰਾ ਦੁਨੀਆ 'ਚ ਬਣਦਾ।
ਬਾਈ ਨੂੰ ਬੁਲਾਉਣਾ ਤੇ ਬਾਈ ਇਹੇ ਜਿਹੇ YouTube ਉੱਪਰ ਜਿਹੜੇ ਮੇਰੇ ਚਾੜੇ ਹੋਏ ਅੱਜ ਉਰੇ ਦੇਖ ਵੀ ਸਕਦੇ ਹੋ, ਖਾੜੇ ਦੇ ਵਿੱਚ ਬੂਟ ਕਹੇ ਜੇ ਹੋਣਗੇ। ਮੈਂ ਡਰਦਾ ਡਰਦਾ ਨਹੀਂ।
ਨਹੀਂ, ਸਹੀ ਗੱਲ ਆ।
ਓਏ ਮੇਰੇ ਬੂਟ ਨਹੀਂ ਪਏ ਜਿਹੜੇ ਨੇ ਨੱਚ ਕੇ ਨਾਮ ਕਮਾਇਆ, ਕੰਜਰੀ ਵਾਂਗੂ ਝਾਂਜਰ ਵੀ ਪਾਈ, ਨੱਚਿਆ ਵੀ ਹੈ, ਤੇਰੇ ਵਰਗੇ ਚੈਨਲ ਵਾਲੇ ਵੀ ਚਾੜਤੇ। ਪਕਾਈ ਮੇਰੀ ਹੋਈ,
ਆ ਹੁਣ ਅਸੀਂ ਤਾਈਓ ਖੜੇ ਆ।
ਪਕਾਈ ਮੇਰੀ ਹੋਈ, ਕਮਾਈ ਕੌਣ ਖਾ ਗਿਆ? ਕੋਈ।
YouTube ਵਾਲੇ ਆ ਨਾ ਨਾ ਸਾਰੇ ਨਹੀਂ, YouTube YouTube ਦੀ ਗੱਲ ਕਰ ਰਿਹਾ ਮੈਂ, ਤੈਨੂੰ ਚੈਨਲ ਦਾ ਨਾਂ ਨਹੀਂ ਦੱਸ ਰਿਹਾ।
ਚੱਲ ਮੈਂ ਸਾਰੇ ਨਹੀਂ ਹੈਗੇ, ਇੱਕ ਦੋ ਹੈਗਾ, ਸਾਰੇ ਨਹੀਂ ਹੈਗੇ, ਸਾਰੇ ਨਹੀਂ ਹੈਗੇ, ਇੱਕ ਦੋ ਹੈਗੇ।
ਹਾਂ ਹੈਗੇ ਆ
ਉਹ ਸਾਡੀ ਕੁੱਤੀ ਸਾਨੂੰ ਬੰਗ ਬੰਗ ਬੰਗ
ਸਾਨੂੰ ਹੀ। ਨਹੀਂ ਠੀਕ ਆ ਯਾਰ, ਗੱਲ ਵੀ ਸਹੀ ਆ ਯਾਰ ਬਾਈ।
ਕਹਿੰਦਾ, ਕੁੱਤੀ ਭੌਂਕਣੇ ਸਿਖਾਈ, ਕੁੱਤੀ ਪਾੜਨੇ ਕੋ ਆਈ। ਉਹ ਬਾਈ ਕੁੱਤੀ ਸਾਨੂੰ ਹੀ ਪਾੜਨ ਆ ਗਈ, ਸਾਨੇ ਚਾੜੇ ਸਾਨੀ ਸਿਰੇ ਲਾਤੇ, ਹੁਣ ਆਪੀ ਡਿੱਗ ਪਣਗੇ। ਚੱਲ ਸਾਡਾ ਤਾਂ ਕੀ ਲੈ ਕੇ ਰੱਬ ਹੋਰ ਦੇਊ। ਮੈਨੂੰ ਪਬਲਿਕ ਦਾ ਇੱਕ ਇੱਕ ਰੁਪਈਆ ਬਹੁਤ ਹੁੰਦਾ।
ਹਾਂ
ਧੰਨਵਾਦ ਪਬਲਿਕ ਦੇ ਜਿਹੜਾ ਮੈਨੂੰ ਇੱਕ ਇੱਕ ਰੁਪਈਆ ਦੇ ਦਿੰਦੇ ਨੇ, ਬਹੁਤ ਹੈ, ਉਹ ਲੱਖਾਂ ਨੇ।
ਸਹੀ ਗੱਲ।
ਜਿਉਂਦੇ ਰਹਿਣ ਕੈਨੇਡਾ ਅਮਰੀਕਾ ਵਾਲੇ ਬਾਈ, ਜਿਹੜੇ ਵਿਚਾਰੇ ਮੈਨੂੰ ਕੋਈ ਦੋ ਹਜ਼ਾਰ ਕੋਈ ਹਜ਼ਾਰ ਪੰਜ ਰੁਪਏ ਪਾਉਂਦਾ, ਉਹੀ ਬਹੁਤ ਨੇ।
ਨਾਰਾਈ ਵੀਰ।
ਮੈਨੂੰ ਤਾਂ ਲੱਖਾਂ ਰੁਪਏ ਨੇ ਜਿਹੜੇ ਕੋਈ ਦੇ ਦਿੰਦੇ ਨੇ। ਬਹੁਤੇ ਮੇਰੇ ਨਾਂ ਤੇ ਭੇਜ ਦਿੰਦੇ ਨੇ ਪੈਸੇ, ਮੇਰੇ ਨੰਬਰਾਂ ਦਾ ਪਤਾ ਨਹੀਂ, ਉਹ ਮੇਰੇ ਪੈਸੇ ਹੀ ਖਾ ਗਏ। ਦੋ ਕੁ ਬੰਦੇ ਨੇ ਖਾ ਗਏ ਜਮੀ, ਦਿੱਤੇ ਹੀ ਨਹੀਂ ਰੁਪਈਆ।
ਹਾਂ, ਉਹਦਾ ਖਾਣਾ ਹੀ ਆ ਫਿਰ।
ਮੈਂ ਇਹ ਕਹਿਣਾ ਜਿਹੜੀ ਆ ਵੀਡੀਓ ਬਾਹਰ ਜਾਊ ਵੀ ਬਾਈ ਰਾਜੂ ਲਵੇ ਨਹੀਂ ਆਇਆ, ਕੁਛ ਦੋ ਚਾਰ ਬਾਈਆਂ ਦੇ ਰੁਪਈਏ ਆਏ ਨੇ ਮੇਰੇ ਯਾਦ ਨੇ ਸਾਰੇ, ਉਹ ਵੀ ਉਹਨਾਂ ਦਾ ਮੈਂ ਧੰਨਵਾਦ ਕਰੀ ਬੈਠਾ। ਵੀ ਜਿਹਨੇ ਕੋਈ ਮਾਨ ਸਨਮਾਨਿਤ ਕਰਨਾ, ਮੇਰਾ ਨੰਬਰ ਲਓ, ਆਧਾਰ ਕਾਰਡ ਖਾਤਾ ਲਓ ਮੇਰਾ, ਉਹਦੇ ਤੇ ਸਿੱਧੇ ਭੇਜੋ।
ਹਾਂ, ਤੂੰ ਆਪਦੇ ਕਰਾ ਲੈ।
ਜਿਹਨੇ ਜੇ ਰੁਪਈਆ ਭੇਜਣਾ, ਦੋ ਰੁਪਈਏ ਭੇਜਣੇ ਨੇ। ਬਾਕੀ ਬਾਈ ਪਕਾਈ ਬਹੁਤ ਕੁੱਟਦਾ, ਵੀਡੀਓ ਚੜਦੀ ਹੈ, ਚਲੋ ਮਾਲਕ ਦੀ ਕੁਦਰਤ ਨਾਲ ਚੜਦੀ ਹੈ। ਵੀ ਬਾਈ ਇੱਕ ਦੋ ਸਾਰੇ YouTube ਨਹੀਂ ਮਾੜੇ, ਸਾਰੇ ਚੰਗੇ ਵੀ ਬਹੁਤ ਨੇ ਵਿਚਾਰੇ, ਜਿਹੜੇ ਅੱਜ ਉਰੇ ਮੈਨੂੰ ਦੋ ਚਾਰ ਸੌ ਰੁਪਈਆ ਦੇ ਕੇ ਵੀ ਜਾਣਗੇ ਖੁਸ਼ੀ ਤੋਂ ਹੀ। ਤੇ ਵਿੱਚ ਮਾੜੇ ਵੀ ਨੇ ਜਿਹੜਾ ਭਾਈ ਵਿੱਚ ਮੇਰੇ ਪੈਸੇ ਵੀ ਖਾ ਗਏ। ਮੈਂ ਤਾਂ ਸਿੱਧਾ ਕਹਿ, ਮੈਨੂੰ ਕਿਹੜਾ ਕੋਈ ਡਰ ਹੈ, ਮੈਂ ਤਾਂ ਆਜ਼ਾਦ ਪੰਛੀ ਹਾਂ।
ਨਹੀਂ ਨਹੀਂ, ਠੀਕ ਆ।
ਤੂੰ ਆ ਗਿਆ ਤੇਰੇ ਨਾਲ ਵੀਡੀਓ ਬਣਾ ਲਈ, ਮੈਂ ਆ ਗਿਆ ਤੇਰੇ ਨਾਲ ਬਣਾ ਲਈ, ਤੂੰ ਆ ਗਿਆ ਤੇਰੇ ਨਾਲ। ਆ ਜਾ ਰਾਜੂ, ਰਾਜੂ ਤਾਂ ਉਹ ਹੈ ਬਾਬਾ ਜੀ ਸਤਿ ਸ੍ਰੀ ਅਕਾਲ। ਜਿੱਥੇ ਦੇਖੀ ਤਵਾ ਭਰਾ ਤੂੰ ਉੱਥੇ ਹੀ ਗਾਈ ਸਾਰੀ ਰਾਤ। ਮੈਨੂੰ ਤਾਂ ਦੋ ਰੋਟੀਆਂ ਦਾ ਮਸਲਾ, ਉੱਥੇ ਹੀ ਖਾ ਲੈਣਾ ਵੀਰੇ। ਹੈਂ, ਆਹ ਚੈਨਲ ਤਾਂ ਸਾਡਾ ਮੁੰਡਾ ਵੀ ਬਣਾਉਣਾ, ਮੈਂ ਇਹ ਤੇ ਘੱਟ ਬਣਾਉਣਾ ਵੀਡੀਓ। ਮੇਰਾ ਚੈਨਲ ਆਪਦਾ ਵੀ ਚਲਾਇਆ ਹੈ, ਹਜੇ ਆਉਣ ਕੁਛ ਨਹੀਂ ਲੱਗਿਆ। ਇਹ ਧੰਦਾ ਬਹੁਤ ਮਿਹਨਤ ਦਾ, ਕਦੇ ਕਾਪੀਰਾਈਟ ਆ ਗਿਆ, ਕਦੇ ਕੁਛ ਆ ਗਿਆ, ਕੋਈ ਕਦੇ ਕੁਛ ਪੰਗਾ ਪੈ ਗਿਆ। ਇਹ ਕੰਜਰਖਾਨੇ ਖਾਸੇ ਨੇ, ਇਹ ਕਿਸੇ ਦੀ ਤਾਣਾ ਲੋਟ ਆਉਂਦਾ। ਆਲਾ ਕਹਿੰਦਾ YouTube ਵਾਲੇ ਜੇਬਾਂ ਭਰਦੇ ਨੇ, ਜੇਬਾਂ YouTube ਵਾਲੇ ਵੀ ਨਹੀਂ ਭਰਦੇ। ਇਹ ਛੇਤੀ ਛੇਤੀ ਜੇ ਕਿਸੇ ਦਾ ਕੰਮ ਚੱਲ ਪਿਆ, ਸੂਤ ਆ ਗਈ ਘੁੱਗੀ ਦਾਣਾ ਤਾਂ ਤਾਂ ਚੱਲ ਗਈ, ਨਹੀਂ ਫਿਰ ਭਾਈ ਹੱਲ ਗਈ।
ਬਾਕੀ ਮਿਹਨਤ ਆ, ਮਿਹਨਤ ਆ ਬਾਕੀ ਯਾਰ ਰਾਜੂ।
ਮਿਹਨਤ ਹੈ, ਕਰੋ ਮਿਹਨਤ ਕਰੋ, YouTube ਸਿੱਖੋ, YouTube ਚੋਂ ਕਮਾਈ ਕਰਨ ਸਿੱਖੋ।
ਮੰਡੀ 'ਚ ਤੈਨੂੰ ਕਿਹੜਾ ਫੜਨਾ ਸੌਖਾ ਪਿਆ, ਤੈਨੂੰ ਫੜਨਾ ਪੈਂਦਾ ਬੰਨਾ ਬਾਈ।
ਬਾਈ ਗੱਲ ਸੁਣ, ਕੋਈ ਗਾਉਣ ਵਾਲਾ ਵੀ ਨਾ ਮੇਰੇ ਤੇ ਗੁੱਸਾ ਨਾ ਕਰੇ, ਗਾਉਣ ਵਾਲੇ ਬਹੁਤ ਨੇ, ਬੜੇ ਬੜੇ ਕਲਾਕਾਰ ਪਏ ਨੇ, ਪਰ ਗੱਲ ਮੈਨੂੰ ਕਹਿਣੀ ਪੈਂਦੀ ਹੈ, ਕਲਾਕਾਰ ਦਾ ਖਾੜਾ ਇੱਕ ਦਿਨ ਆਉਂਦਾ ਵਿਚਾਰੇ ਦਾ ਮਹੀਨੇ 'ਚ, ਮਸਾਂ ਕੋਈ ਸਾਈ ਮਿਲਦੀ ਹੈ। ਉਹ ਤਿੰਨ ਘੰਟੇ ਸਟੇਜ ਲਾਉਂਦਾ, ਲਾਉਂਦਾ ਨਾ ਲਾਉਂਦਾ, ਪੂਰੀ ਗੱਜ ਵੱਜ ਕੇ ਲਾਉਂਦਾ, ਗਾ ਕੇ ਨੱਚ ਕੇ ਭੰਗੜੇ ਪਾ ਕੇ।
ਲਾਉਂਦਾ ਲਾਉਂਦਾ ਬਾਈ।
ਉਹ ਮੇਰੀ ਤਾਂ ਸਟੇਜ ਰੋਜ਼ ਦੀ ਹੈ, ਤੜਕੀ ਤੋਂ ਲੈ ਕੇ ਹੱਥਾਂ ਦਾ ਹੀ ਬੋਲਣਾ, ਕੋਈ ਖਾਲਾ ਜੀ ਦਾ ਬਾੜਾ ਨਹੀਂ। ਜੱਜ ਸਾਹਿਬਾਨ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ ਆਇਆਂ ਨੂੰ ਮੰਡੀ ਚ ਆਇਆਂ ਨੂੰ ਮੇਲੇ ਦੇ ਵਿੱਚ ਸਾਡੇ ਜੱਜ ਸਾਹਿਬ ਨੇ। ਤੇ ਬਾਈ ਮੇਰੀ ਤਾਂ ਰੋਜ਼ ਦੀ ਸਟੇਜ ਹੈ, ਤੜਕੀ ਤੋਂ ਲੈ ਕੇ ਹੱਥਾਂ ਦਾ ਹੀ ਪਕਾਈ ਕੁੱਟਦਾ, ਮਗਜ ਦੁਖਣ ਲੱਗ ਜਾਂਦਾ, ਕਿਉਂ ਮੈਂ ਕਾਜੂ ਖਾਨਾ। ਰਾਤ ਨੂੰ ਵਪਾਰੀ ਕਹਿਣਗੇ ਉਹ ਬਾਈ ਰਾਜੂ ਇਤਨੇ ਬੱਕਰੇ ਦਵਾ ਦੇ, ਇਤਨੇ ਬੱਚੇ ਦਵਾ ਦੇ। ਜੇ ਨਾ ਕਿਸੇ ਦਾ ਫੋਨ ਚੱਕਾਂ ਅਗਲਾ ਕਹਿੰਦਾ ਸਾਲਾ ਮਾੜ ਰਹੀ ਹੈ। ਸਭ ਦੇ ਫੋਨ ਵੀ ਸੁਣਨੇ ਲੱਗਦੇ ਨੇ ਮੈਨੂੰ।
ਬਾਈ ਦੀ ਹੁਣ ਦਵਾਈ ਦੱਸ ਪਹਿਲਾਂ, ਬਹੁਤ ਟਾਈਮ ਹੋ ਗਿਆ ਵੀਡੀਓ ਬਹੁਤ।
ਹਾਂ ਬਾਈ ਦੀ ਦਵਾਈ ਇੱਥੇ ਧਰ ਲੈ, ਧਰ ਲੈ ਬਾਈ।